ਤਕਬੀਰ, ਖਤਮੇ ਨਬੂਵਤ, ਖਤਮੇ ਨਬੂਵਤ। ਵਕਫ ਬਿੱਲ ਵਾਪਸ ਲਓ, ਵਕਫ ਬਿੱਲ ਵਾਪਸ ਲਓ।
ਹਾਂਜੀ, ਕੀ ਨਾਮ ਹੈ ਜੀ?
ਇੰਤਜ਼ਾਰ ਮਲਿਕ ਐਡਵੋਕੇਟ।
ਅੱਛਾ, ਮਤਲਬ ਕਿ ਜਿਹੜਾ ਵਕਫ ਬੋਰਡ ਵੱਲੋਂ ਆਹ ਲਿਆਂਦਾ ਗਿਆ ਕਾਨੂੰਨ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਜੀ?
ਜਿਹੜਾ ਇਹ ਕਾਨੂੰਨ ਲਿਆਇਆ ਮੋਦੀ ਸਰਕਾਰ ਵੱਲੋਂ, ਇਹ ਬਹੁਤ ਹੀ ਗਲਤ ਕਾਨੂੰਨ ਹੈ, ਬਹੁਤ ਹੀ ਨੁਕਸਾਨਦਾਇਕ ਕਾਨੂੰਨ ਹੈ। ਇਸ ਕਾਨੂੰਨ ਨਾਲ ਸਾਡੀ ਮਸਜਿਦਾਂ, ਕਬਰਸਤਾਨ, ਸਾਡੀ ਈਦਗਾਹ ਨੂੰ ਖੋਹਣ ਦਾ ਸਾਨੂੰ ਪੂਰਾ ਪੂਰਾ ਖਤਰਾ ਹੈ ਜੀ।
ਅੱਛਾ, ਥੋੜਾ ਜਿਹਾ ਸਾਡੇ ਦਰਸ਼ਕਾਂ ਨੂੰ ਦੱਸ ਦਿਓ, ਇਹ ਮਤਲਬ ਕਿ ਇਹ ਬਿੱਲ ਦੇ ਵਿੱਚ ਹੈ ਕੀ ਇਸ ਤਰ੍ਹਾਂ ਦੀ ਚੀਜ਼ ਹੈ ਜੀ?
ਹਾਂ, ਇਸ ਬਿੱਲ ਦੇ ਵਿੱਚ ਗੱਲ ਇਸ ਤਰ੍ਹਾਂ ਹੈ, ਜਿਹੜੀ ਕਮੇਟੀ ਬਣੇਗੀ ਅੱਗੇ ਤੋਂ, ਉਸ ਕਮੇਟੀ ਵਿੱਚ ਗੈਰ ਮੁਸਲਿਮ ਬੰਦੇ ਹੋਣਗੇ, ਯਾਨੀ ਕਿ ਪ੍ਰਾਪਰਟੀ ਮੇਰੀ ਹੈ ਬਈ, ਦੂਜੇ ਬੰਦੇ ਕੀ ਕੰਮ ਹੈ? ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਕਹਾਂ ਵੀ ਰਾਮ ਮੰਦਿਰ ਕਮੇਟੀ ਬਣੇ, ਉਹਦੇ ਤੁਸੀਂ ਮੁਸਲਮਾਨ ਬੰਦੇ ਫਿੱਟ ਕਰ ਲਓ, ਆਹ ਗੱਲ ਤੇ ਗੱਲ ਹੈ ਰੈਲੇਵੈਂਟ ਕੋਈ? ਇਸ ਗੱਲ ਦਾ ਕੋਈ ਰੈਲੇਵੈਂਟ ਨਹੀਂ ਹੈ। ਇਸ ਕਰਕੇ ਅਸੀਂ ਅਪੀਲ ਕਰਦੇ ਇਸ ਕਾਨੂੰਨ ਨੂੰ ਖਾਰਜ ਕੀਤਾ ਜਾਵੇ। ਅਸੀਂ ਸੁਪਰੀਮ ਕੋਰਟ ਕੋਰਟ ਵੱਲ ਦਾ ਰੁ- ਰੁਖ ਵੀ ਕਰਾਂਗੇ ਔਰ ਜਿਹੜੀ ਆਪਣੇ ਆਪਣੇ ਮੁਸਲਿਮ ਲੀਡਰ ਹੈ, ਆਪਾਂ ਉਹਨੂੰ ਰਿਕੁਐਸਟ ਵੀ ਕਰਾਂਗੇ ਕਿ ਵੀ ਇਸ ਬਿੱਲ ਨੂੰ ਲੈ ਕੇ ਸੁਪਰੀਮ ਕੋਰਟ ਵਿੱਚ ਜਾਵੇ ਤਾਂ ਕਿ ਇਹ ਬਿੱਲ ਖਾਰਜ ਹੋ ਸਕੇ।
ਅੱਛਾ, ਜਿਸ ਤਰ੍ਹਾਂ ਕਿ ਲੋਕ ਸਭਾ ਦੇ ਵਿੱਚ ਹੁਣ ਬਿੱਲ ਮਤਾ ਇਹਦਾ ਪਾਸ ਕਰ ਦਿੱਤਾ ਗਿਆ ਤੇ ਬੀਜੇਪੀ ਸਰਕਾਰ ਕਹਿ ਰਹੀ ਹੈ ਇਹ ਬਣਿਆ ਤੇ ਦੋ ਹਜ਼ਾਰ ਤੇਰਾਂ ਤੋਂ, ਅਸੀਂ ਤਾਂ ਸਿਰਫ ਸੰਸ਼ੋਧਨ ਕਰਕੇ ਪਾਸ ਹੀ ਕੀਤਾ।
ਜੀ। ਬਿਲਕੁਲ ਇਹ ਗੱਲ ਗਲਤ ਹੈ ਜੀ।
ਹਾਂਜੀ,
ਇਸ ਬਿੱਲ ਨੂੰ ਚੌਵੀ ਵਿੱਚ ਪੇਸ਼ ਕੀਤਾ ਗਿਆ ਇਸ ਬਿੱਲ ਨੂੰ। ਹੋਰ ਕਹਿਣਾ, ਜਿਹੜੇ ਬਿੱਲ ਪਾਸ ਕ- ਕਰ ਰਹੇ ਨੇ ਉਹ ਇਹਦਾ ਅ, ਬਿੱਲ ਪਾਸ ਵੀ ਬਿੱਲ ਪਾਸ ਕਰ ਰਹੇ ਨੇ ਉਹ, ਇਹ ਸਿਰਫ ਸਿੱਧਾ ਸਿੱਧਾ ਹੈ ਕਿ ਮੁਸਲਿਮ ਮੁਸਲਿਮ ਕਮਿਊਨਿਟੀ ਹੈ, ਇਹਨੂੰ ਉਹਨੂੰ ਦਬਾ ਕੇ ਰੱਖਣਾ, ਉਹਨੂੰ ਦੋ ਹੀ ਦਰਜੇ ਦਾ ਮੁਸਲਮਾਨ ਬਣਾ ਕੇ ਰੱਖਣਾ ਇਸ ਦੇਸ਼ ਦੇ ਵਿੱਚ, ਤਾਂ ਕਿ ਇਹ ਸਾਡਾ ਗੁਲਾਮ ਬਣ ਸਕੇ।
ਅੱਛਾ ਜੀ।
ਹਾਂ,
ਤੇ ਹੁਣ ਮਤਲਬ ਕਿ ਇਹ ਪ੍ਰੋਟੈਸਟ ਤੁਸੀਂ ਕਰ ਰਹੇ ਹੋ, ਕਿੰਨੀ ਦੇਰ ਇਹ ਪ੍ਰੋਟੈਸਟ ਚੱਲੇਗਾ ਜੀ ਤੁਹਾਡਾ?
ਇਹ ਪ੍ਰੋਟੈਸਟ ਜੀ ਜਦ ਤੱਕ ਇਸ ਕ- ਕਾਨੂੰਨ ਤੋਂ ਰੋਕ ਨਹੀਂ ਲੱਗਦੀ, ਇਹ ਕਾਨੂੰਨ ਖਾਰਜ ਨਹੀਂ ਹੁੰਦਾ ਸੁਪਰੀਮ ਕੋਰਟ ਵੱਲੋਂ, ਸਾਡਾ ਪ੍ਰੋਟੈਸਟ ਜਾਰੀ ਰਹਿਣਗੇ ਪੂਰੀ ਇੰਡੀਆ ਦੇ ਵਿੱਚ।
ਠੀਕ ਹੈ ਜੀ। ਲਾਸਟ ਤੇ ਕੀ ਕਹਿਣਾ ਚਾਹੋਗੇ ਗਵਰਨਮੈਂਟ ਨੂੰ?
ਲਾਸਟ ਸਾਡੀ ਇਹੀ ਅਪੀਲ ਹੈ, ਜਿਹੜੇ ਸਾਡੇ ਮੁਸਲਮਾਨ ਭਾਈ ਨੇ ਜਾਂ ਸਾਡੀ ਸਰਕਾਰ ਹੈ, ਸਾਡੀ ਗੱਲ ਸੁਣੀ ਜਾਵੇ, ਇਸ ਕਾਨੂੰਨ ਨੂੰ ਖਾਰਜ ਕੀਤਾ ਜਾਵੇ ਤਾਂ ਕਿ ਹਰੇਕ ਮੁਸਲਮਾਨ ਭਰਾ ਦਾ ਇੱਕ ਬੈਨੀਫਿਟ ਹੋ ਸਕੇ, ਫਾਇਦਾ ਹੋ ਸਕੇ।
ਠੀਕ ਹੈ ਜੀ,
ਹਾਂ, ਅਸੀਂ ਇਸ ਦੇਸ਼ ਦੇ ਨਾਗਰਿਕ, ਐਸੇ ਕੋਈ ਕਿਰਾਏਦਾਰ ਨਹੀਂ ਹੈ। ਔਰ ਜਿਹਦੇ ਕਰਕੇ ਅਸੀਂ ਅਸੀਂ ਉਮੀਦ ਕਰਦੇ ਹਾਂ ਸਰਕਾਰ ਵੱਲੋਂ, ਸਰਕਾਰ ਤੋਂ ਕਿ ਇਹ ਕਾਨੂੰਨ ਨੂੰ ਖਾਰਜ ਕੀਤਾ ਜਾਵੇ, ਸੁਪਰੀਮ ਕੋਰਟ ਨੂੰ ਜਾ ਕੇ ਆਪਾਂ ਇਸ ਇਹਦੀ ਰਿਜੈਕਟ ਕਰਨ ਦੀ ਮੰਗ ਕਰਾਂਗੇ ਆਪਾਂ।
ਠੀਕ ਹੈ ਜੀ। ਕਿਸ ਤਰ੍ਹਾਂ ਦੇਖਦੇ ਹੋ ਆ ਚੀਜ਼ਾਂ ਨੂੰ ਕਿ ਮਤਲਬ ਕਿ ਸਰਕਾਰ ਵੱਲੋਂ ਘੱਟ ਗਿਣਤੀ ਨਾਲ ਹੀ ਹਰ ਵਾਰੀ ਇਹ ਕੁਛ ਨਾ ਕੁਛ ਛੇੜਛਾੜ ਜਾਂ ਸੰਸ਼ੋਧਨ?
ਇਹ ਗੱਲ ਬਿਲਕੁਲ ਠੀਕ ਹੈ ਕਿ ਹਰ ਵਾਰੀ ਘੱਟ ਗਿਣਤੀ ਵਾਲੀ ਕਮਿਊਨਿਟੀ ਟਾਰਗੇਟ ਹੁੰਦੀ ਹੈ, ਚਾਹੇ ਉਹ ਤਿੰਨ ਤਲਾਕ ਦੀ ਗੱਲ ਕਰ ਲਓ, ਚਾਹੇ ਤੁਸੀਂ ਰਾਮ ਮੰਦਿਰ ਦੀ ਗੱਲ ਕਰ ਲਓ, ਚਾਹੇ ਗੱਲ ਤੁਸੀਂ ਤਿੰਨ ਸੱਤਰ ਦੀ ਗੱਲ ਕਰ ਲਓ। ਹਰੇਕ ਵਾਰੀ ਮਤਲਬ ਜਿਹੜੀ ਮੁਸਲਿਮ ਕਮਿਊਨਿਟੀ ਨੂੰ ਦਿਖਦੀ ਹੈ, ਹੋਰ ਕੋਈ ਕਮਿਊਨਿਟੀ ਦਿਖਦੀ ਨਹੀਂ ਹੈ ਜੀ।
ਠੀਕ ਹੈ ਜੀ, ਓਕੇ ਜੀ, ਠੀਕ ਹੈ ਜੀ।
ਮੇਰਾ ਨਾਮ ਮੁਹੰਮਦ ਜਾਵੇਦ ਹੈ।
ਅੱਛਾ, ਤੇ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਇਹ ਵਕਫ ਬੋਰਡ ਦੇ ਹਰ?
ਆਪਾਂ ਹਜੇ ਤੱਕ ਜਿੰਨੇ ਵੀ ਬਿੱਲ ਪਾਸ ਕੀਤੇ ਆ ਇਹਨਾਂ ਨੇ, ਇੱਕ ਵੀ ਸੰਵਿਧਾਨ ਦੇ ਨਾਲ ਨਹੀਂ ਪਾਸ ਕੀਤੇ ਇਹਨਾਂ ਨੇ। ਜਿਹੜੇ ਵੀ ਬਿੱਲ ਪਿਸ- ਪਾਸ ਕੀਤੇ ਆ ਇਹਨਾਂ ਨੇ, ਅੱਧੇ ਤੋਂ ਜ਼ਿਆਦਾ ਇਹਨਾਂ ਦੇ ਖਾਰਿਜ ਹੋਏ ਨੇ, ਸੁਪਰੀਮ ਕੋਰਟ ਨੇ ਇਹਨਾਂ ਨੇ ਕੀਤੀ ਹੈ। ਠੀਕ ਹੈ ਜੀ। ਤੇ ਹਜੇ ਵੀ ਜਿਹੜਾ ਬਿੱਲ ਕ- ਪਾਸ ਕੀਤਾ ਇਹਨਾਂ ਨੇ, ਤੇ ਹਜੇ ਮੰਦਿਰ, ਛੱਡ ਕੇ, ਗੁਰਦੁਆਰਾ ਛੱਡ ਕੇ, ਠੀਕ ਹੈ ਜੀ, ਤੇ ਚਰਚ ਛੱਡ ਕੇ, ਠੀਕ ਹੈ ਜੀ, ਆਹ ਬਿੱਲ ਪਾਸ ਕੀਤਾ ਗਿਆ ਇਹਨਾਂ ਨੇ ਮੁਸਲ ਮੁਸਲਮਾਨ ਨੂੰ ਪਰੇਸ਼ਾਨ ਕਰਨ ਲਈ, ਠੀਕ ਹੈ। ਉਸ ਤੋਂ ਬਾਅਦ ਮਸਜਿਦ ਹੋ ਗਈ, ਮਦਰਸੇ ਹੋ ਗਏ, ਕਬਰਸਤਾਨ ਹੋ ਗਏ, ਜਿੰਨੇ ਵੀ ਕਬਰਸਤਾਨ ਨੇ ਸਾਡੇ, ਠੀਕ ਹੈ ਜੀ, ਸਾਨੂੰ ਸਾਡੇ ਪੁਰਖਾਂ ਦੀ ਜ਼ਮੀਨ ਹੈਗੀ ਹੈ, ਠੀਕ ਹੈ ਜੀ। ਤੇ ਹੁਣ ਕਹਿੰਦੇ ਆ ਇਹ ਕਿ ਨਹੀਂ, ਤੁਹਾਡੇ ਨਹੀਂ ਹੈਗੀ ਹੈ, ਆਹ ਸਰਕਾਰੀ ਜ਼ਮੀਨ ਹੈਗੀ ਹੈ। ਸਰਕਾਰੀ ਜ਼ਮੀਨ ਕੋਈ ਨਹੀਂ ਹੈਗੀ ਹੈ ਕਿ ਸਾਡੇ ਪੁ- ਪੁਰਖਾਂ ਨੇ ਦਿੱਤੀ ਹੋਈ ਹੈ। ਤੇ ਆਪਾਂ ਸੋਚ ਕਹਿੰਦੇ ਆ ਕਿ ਬਈ ਇਹ ਚੀਜ਼ ਨੂੰ ਸਾਡੇ ਹਵਾਲੇ ਕੀਤੀ ਜਾਵੇ, ਨਾ ਤੇ ਇਹਦੇ ਉੱਤੇ ਕੋਈ ਕਾਨੂੰਨ ਲਾਗੂ ਕੀਤਾ ਜਾਵੇ, ਠੀਕ ਹੈ ਜੀ।
ਠੀਕ ਹੈ ਜੀ।
ਅੱਛਾ, ਸੁਪਰੀਮ ਕੋਰਟ ਨੂੰ ਆਪਾਂ ਇਹੀ ਕਹਿਣਾ ਚਾਹੁੰਦੇ ਆ ਕਿ ਬਈ ਜਿਹੜਾ ਕਾਨੂੰਨ ਲਾਗੂ ਕੀਤਾ ਹੋਇਆ ਇਹਨੂੰ ਕੈਂਸਲ ਕੀਤਾ ਜਾਵੇ ਤੇ ਆਮ ਪੂਰੇ ਭਾਰਤ ਦੇ ਅੰਦਰ ਅਮਨ ਔਰ ਸ਼ਾਂਤੀ ਰੱਖੀ ਜਾਵੇ, ਠੀਕ ਹੈ। ਠੀਕ ਹੈ ਜੀ।
ਇਹ ਵਕਫ ਬੋਰਡ ਦੇ ਮੈਂ ਦੱਸਦਾ, ਵਕਫ ਬੋਰਡ ਜਿਹੜੀ ਜ਼ਮੀਨ ਹੈ ਸਾਡੇ ਪੁਰਖਾਂ ਦੀ ਜ਼ਮੀਨ ਹੈ।
ਵਕਫ ਬੋਰਡ
ਇਹ ਕਿਸੇ ਸਾਨੂੰ ਕੋਈ ਨਹੀਂ ਸਾਨੂੰ ਦਾਨ ਚ ਮਿਲ ਗਈ ਜਾਂ ਸਾਨੂੰ ਕਿ ਸਰਕਾਰ ਦਿੱਤੀ ਹੈ। ਸਾਡੇ ਬਜ਼ੁਰਗਾਂ ਨੇ ਸਾਡੇ ਮਿ- ਮਿਹਨਤ ਕਰਕੇ ਸਾਨੂੰ ਦਿੱਤੀਆਂ ਜ਼ਮੀਨਾਂ ਤਾਂ ਕਿ ਮੁਸਲਿਮ ਕਮਿਊਨਿਟੀ ਦਾ ਭਲਾ ਹੋ ਸਕੇ, ਮੁਸਲਿਮ ਮੁਸ- ਮੁਸਲਮਾਨਾਂ ਦਾ ਫ- ਭਲਾ ਹੋ ਸਕੇ, ਕੋਈ ਹਸਪੀਟਲ ਬਣ ਜਾਏ, ਯੂਨੀਵਰਸਿਟੀ ਬਣ ਜਾਏ। ਹੁਣ ਸਰ ਹੁਣ ਸਰਕਾਰ ਕਰਦੀ ਕੀ ਪਈ ਹੈ? ਇਹਨੂੰ ਟਾਰਗੇਟ ਕਰ ਲਓ, ਇਹਦੀ ਜ਼ਮੀਨਾਂ ਨੂੰ ਖੋਹ ਲਓ, ਮਸਜਿਦ ਖੋਹ ਲਓ, ਕਬਰਸਤਾਨ ਖੋਹ ਲਓ, ਤਾਂ ਕਿ ਮੁਸਲਮਾਨ ਨੂੰ ਇੱਕ ਗੁਲਾਮ ਬਣਾ ਲਓ ਹਰ ਇੱਕ ਤਰੀਕੇ ਨਾਲ। ਇਹ ਇਹ ਮੋਟਿਵ ਹੈ ਸਰਕਾਰ ਦਾ, ਇਹ ਟਾਰਗੇਟ ਹੈ ਸਰਕਾਰ ਦਾ, ਓਨਲੀ ਮੁਸਲਿਮ ਕਮਿਊਨਿਟੀ। ਅਸੀਂ ਇਹੀ ਡਿਮਾਂਡ ਕਰਦੇ ਹਾਂ, ਅਸੀਂ ਸਾਡੀ ਰਿਕੁਐਸਟ ਕਰਦੇ ਹਾਂ ਬਈ ਸੈਂਟਰ ਗਵਰਨਮੈਂਟ ਇਸ ਕਾਨੂੰਨ ਦੇ ਉੱਪਰ ਰੀ ਰੀਕਨਸੀਡਰ ਕਰੇ, ਸੁਪਰੀਮ ਕੋਰਟ ਨੂੰ ਲੈ ਸੁਪਰੀਮ ਕੋਰਟ ਵੀ ਕੰਸੀਡਰ ਕਰੇ ਤਾਂ ਕਿ ਇਹ ਬਈ ਕਿ ਕਾਨੂੰਨ ਇਹ ਲਾਗੂ ਨਾ ਹੋ ਸਕੇ, ਉਹ ਫਿਰ ਸਾਡੀ ਮੁਸਲਿਮ ਕਮਿਊਨਿਟੀ ਥੋੜ੍ਹਾ ਚੈਨ ਦਾ ਸਾਹ ਮਿਲੇ ਜੀ।
ਤੇ ਵਕਫ ਬੋਰਡ 'ਚ ਕਿਹਾ ਜਾਂਦਾ ਕਿ ਮੁਸਲਮਾਨ ਵੀ ਰੱਖੇ ਗਏ ਨੇ, ਨਾਲ ਦੋ ਕੁੜੀਆਂ ਵੀ ਰੱਖੀਆਂ ਗਈਆਂ।
ਬਿਲਕੁਲ ਜੀ, ਇਹ ਹਾਂ ਇਹਦੇ ਨਾਲ ਇਹ ਹੋ ਗਿਆ ਜੀ, ਦੇਖੋ ਜੀ, ਤੁਸੀਂ ਦੋ ਕੁੜੀਆਂ ਰੱਖ ਰਹੇ ਹੋ, ਉਹਦੇ ਨਾਲ ਥੋੜ੍ਹਾ ਇਹ ਸਾਡੀ ਰਿਲੀਜੀਅਸ ਫਰੀਡਮ ਹੈ ਉਹ ਥੋੜ੍ਹੀ ਖਤਮ ਹੋ ਜਾਏਗੀ, ਸਾਡੀ ਰਿਲੀਜੀਅਸ ਫਰੀਡਮ ਖਤਮ ਹੋ ਜਾਏਗੀ।
ਹਾਂ,
ਹੁਣ ਦੋ ਗੈਰ ਮੁਸਲਿਮ ਵੀ ਕਹਿ ਰਹੇ ਜੀ ਉਹ, ਦੇਖੋ ਗੱਲ ਇਸ ਤਰ੍ਹਾਂ ਹੈ ਕਿ ਟਾਰਗੇਟ ਬਣਾ ਰਿਹਾ ਹਾਂ ਕਿ ਜਿਹੜੇ ਦੋ ਨੋਨ ਮੁਸਲਿਮ ਰੱਖ- ਰੱਖੀ ਜਾਣਗੇ।
ਟਾਰਗੇਟ ਬਣਾਇਆ ਜੀ ਮੁਸਲਿਮ ਨੂੰ ਟਾਰਗੇਟ ਬਣਾ।
ਹੁਣ ਅਸੀਂ ਕਦੇ ਕਦੇ ਨਹੀਂ ਕਿਹਾ ਵੀ ਰਾਮ ਮੰਦਿਰ ਕਮੇਟੀ ਬਣੇ ਸਾਨੂੰ ਉਸ ਰੱਖ ਲਓ, ਜਾਂ ਤਿਰੂਪਤੀ ਬਾਲਾਜੀ ਮੰਦਿਰ ਕਮੇਟੀ ਹੈ ਸਾਨੂੰ ਉਹਦੇ ਵਿੱਚ ਸ਼ਾਮਿਲ ਕਰ ਲਓ। ਕਿਉਂ ਜੀ? ਅਸੀਂ ਉਹਨੂੰ ਕਦੇ ਪੁੱਛਿਆ ਨਹੀਂ ਵੀ ਤੁਹਾਡੀ ਕੀ ਕਿੰਨੀ ਇਨਕਮ ਹੈ ਮੰਦਿਰ ਦੀ, ਤੁਹਾਡੀ ਕਿੰਨੀ ਇਨਕਮ ਹੈ ਮੰਦਰ ਉਹਦੀ। ਅਸੀਂ ਕਦੇ ਕਦੇ ਪੁੱਛਿਆ ਨਹੀਂ ਤੁਹਾਡੀ ਕਿੰਨੀ ਜ਼ਮੀਨ ਹੈ, ਕਿ ਤੁਹਾਡੀ ਇਨਕਮ ਹੈ। ਹੁਣ ਸਰਕਾਰ ਕਹਿ ਰਹੀ ਕਿ ਜਿਹੜੀ ਤੁਹਾਡੀ ਜ਼ਮੀਨ ਹੈ ਅਸੀਂ ਤੁਹਾਡੀ ਖੋਹ ਕੇ ਤੁਹਾਨੂੰ ਇੱਕ ਗੁਲਾਮ ਬਣਾ ਦਈਏ, ਦੋਈ ਦਰਜੇ ਦਾ ਮੁਸਲਮਾਨ ਬਣਾਉਣਾ ਚਾਹੁੰਦੀ ਸਰਕਾਰ ਇਸ ਇਸ ਬਿੱਲ ਬਿੱਲ ਲਿਆ ਕੇ।
ਹੁਣ ਤੁਸੀਂ ਇਹ ਵਕਫ ਬੋਰਡ ਨੂੰ ਮਤਲਬ ਕਿ ਭੰਗ ਕਰਾਉਣਾ ਚਾਹੁੰਦੇ ਹੋ ਜਾਂ ਆਪਣੇ ਬੰਦੇ ਵਿੱਚ ਮੁਸਲਮਾਨ ਕਮਿਊਨਿਟੀ ਦੇ ਐਡ ਕਰਾਉਣਾ ਚਾਹੁੰਦੇ ਹੋ ਜੀ? ਕੀ ਤੁਹਾਡੀ ਮੰਗ ਕੀ ਹੈ?
ਅਸੀਂ ਮੰਗ ਸਾਡੀ ਜਿਸ ਤਰ੍ਹਾਂ ਪਹਿਲਾਂ ਸਿਸਟਮ ਚੱਲਦਾ ਆ ਰਿਹਾ ਉਸ ਤਰ੍ਹਾਂ ਸਿਸਟਮ ਚੱਲੇ, ਇਹਦੇ 'ਚ ਉਹ ਸਰਕਾਰ ਦੇ ਬੰਦੇ ਨਾ ਆਵੇ, ਕਿਉਂਕਿ ਪ੍ਰੋਪਰਟੀ ਸਾਡੀ ਹੈ, ਸਾਡੇ ਬਜ਼ੁਰਗ ਪ੍ਰੋਪਰਟੀ ਹੈ ਪ੍ਰੋਪਰਟੀ ਹੈ ਔਰ ਜੋ ਪ੍ਰੋਪਰਟੀ ਅਸੀਂ ਤਾਂ ਕਿ ਪ੍ਰੋਪਰਟੀ ਇਸ ਇਸ ਪ੍ਰੋਪਰਟੀ ਨੂੰ ਆਪਾਂ ਮੁਸਲਿਮ ਕਮਿਊਨਿਟੀ ਵਾਸਤੇ ਦੇ ਸਕੀਏ, ਹਰ ਇੱਕ ਗਰੀਬ ਦਾ ਭਲਾ ਹੋ ਸਕੇ।
ਇਹ ਬਿੱਲ ਨੂੰ ਖਾਰਿਜ ਕਰਨਾ ਚਾਹੁੰਦੇ ਆ ਬਸ।
ਸਿੱਧੀ ਗੱਲ ਤੇ ਚਾਹੁੰਦੇ ਕਿ ਅਸੀਂ ਟ- ਟਿੱਬੇ ਥਾਣੇ ਦੇ ਧੰਨਵਾਦੀ ਹਾਂ, ਸਾਡੇ ਸ਼ੋਰਟ ਨੋਟਿਸ ਤੇ ਪੂਰੀ ਪੁਲਿਸ ਸਾਡੇ ਨਾਲ ਖੜੀ ਹੋ ਗਈ ਆ ਕੇ, ਔਰ ਜਿਨ੍ਹਾਂ ਨੇ ਬੜੇ ਹੀ ਆਪਣੀ ਇਮਾਨਦਾਰੀ ਨਾਲ ਕੰਮ ਕਰ ਅ, ਕੰਮ ਕਰਵਾਇਆ ਜੀ, ਉਹ ਬੜੇ ਸ਼ਾਂਤਮਈ ਢੰਗ ਨਾਲ ਪ੍ਰੋਟੈਸਟ ਹੋਇਆ ਜੀ। ਅਸੀਂ ਧੰਨਵਾਦੀ ਹਾਂ ਪੰਜਾਬ ਪੁਲਿਸ ਦੇ, ਟਿੱਬੇ ਥਾਣੇ ਦੇ ਔਰ ਸੀਪੀ ਸਾਹਿਬ ਦੇ, ਜਿਹਨੇ ਸਾਡੇ ਸ਼ੋਰਟ ਨੋਟਿਸ ਸਾਡੀ ਇਸ ਗੱਲ ਗੱਲ ਨੂੰ ਮੰਨਦੇ ਹੋਏ ਸਾਡਾ ਇਹ ਪ੍ਰੋਟੈਸਟ ਕੰਮ ਕਰਵਾਇਆ, ਪ੍ਰੋਟੈਸਟ ਕੰਮ ਕਰਵਾਇਆ ਜੀ।